ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ, ਤਤ ਚੁਗੈ ਮਿਲ ਏਕ ਸੇ, ਤਿਨ ਕੋ ਫਾਸ ਨ ਰੰਚ।
ਤਰਵਰ ਕਾਇਆ ਪੰਖ, ਕਾਇਆ ਤਰਵਰ ਹੈ, ਬਿਰਛ ਹੈ,
ਅੱਛਾ ਜੀ।
ਮਨ ਪੰਛੀ ਹੈ।
ਹਾਂ ਹਾਂ।
ਤਰਵਰੀ ਪੰਖੀ ਪੰਚ, ਤਰਵਰ ਦੇ ਉੱਤੇ ਸ਼੍ਰੋਮਣੀ ਪੰਖੀ ਬੈਠਾ ਹੈ,
ਅੱਛਾ ਜੀ।
ਪੰਜ ਪੰਖੀ ਨਹੀਂ ਬੈਠੇ,
ਅੱਛਾ ਜੀ। ਪੰਚ ਉੱਤਮ।
ਉੱਤਮ ਪੰਛੀ ਬੈਠਾ ਹੈ, ਹੰਸ ਬੈਠਾ, ਹੰਸ।
ਹੂੰ ਹੂੰ। ਅੱਛਾ ਜੀ।
ਪੰਚ।
ਹੂੰ। ਤਤ ਚੁਗੈ ਮਿਲ ਏਕ ਸੇ, ਤਿਨ ਕੋ।
ਤੱਤ ਚੁੱਕਦੇ ਨੇ ਤੇ ਇੱਕੋ ਜਿਹੇ ਜਦ ਹੋ ਜਾਂਦੇ ਨੇ ਉਹੀ ਤੱਤ ਚੁੱਕਦੇ ਨੇ। ਜੇ ਦੋਏ ਹੰਸ ਬਣ ਜਾਂਦੇ ਨੇ ਨਾ ਮਨ ਔਰ ਚਿੱਤ, ਫੇਰ ਤੱਤ ਚੁੱਕਦੇ ਨੇ।
ਹਾਂਜੀ। ਹੂੰ
ਜਿੰਨੇ ਦੋਹਾਂ ਦੀ ਖੁਰਾਕ ਇੱਕ ਨਹੀਂ ਹੋ ਜਾਂਦੀ, ਓਨਾ ਚਿਰ ਤੱਤ ਨਹੀਂ ਚੁੱਕਦੇ। ਤੱਤ ਚੁਗੇ ਮਿਲ ਏਕ ਸੇ, ਤਿਨ ਕੋ ਫਾਂਸ ਨ ਰੰਚ,
ਹੂੰ
ਫੇਰ ਨਹੀਂ ਫਸਦੇ ਮਾਇਆ 'ਚ।
ਹੂੰ।
ਪਰ ਜਿੰਨਾ ਚਿਰ ਮਨ ਦੀ ਖੁਰਾਕ ਮਾਇਆ ਹੈ, ਉਹਦੀ ਹੰਸ ਦੀ ਖੁਰਾਕ ਹੀਰੇ ਮੋਤੀ ਹੈ, ਓਨਾ ਚਿਰ ਫਸੇ ਨੇ, ਮਨ ਫਸਿਆ ਹੋਇਆ।
ਹੂੰ।
ਜਦ ਕੋਈ ਵਸਤੂ ਚੁਗਦੇ ਨੇ ਫੇਰ ਫਸਦੇ, ਤੱਤ ਚੁਗੇ। ਜਾਂ Gurbani ਪੜ੍ਹਦੇ ਨੇ, ਉਹ ਜੋ ਤੱਤ ਲੱਭਦੇ ਨੇ ਫਿਰ,
ਹੂੰ।
ਨਹੀਂ ਤਾਂ ਦੋ ਕਿਸਮ ਦੇ ਅਰਥ ਲੱਭਦੇ ਨੇ।
ਅੱਛਾ ਜੀ।
ਮਨ ਆਪਣੇ ਮਤਲਬ ਦੇ ਅਰਥ ਲੱਭਦਾ।
ਹੂੰ
ਆ ਜਾਏ ਜੋ ਲੱਸੀ ਛਾਛ ਪੀਂਦਾ ਸੰਸਾਰ, ਤੱਤ ਨਹੀਂ ਚੁਗਦਾ, ਇਹਦਾ ਮੱਖਣ ਨਹੀਂ ਖਾਂਦਾ।
ਹੂੰ।
ਛਾਛ ਪੀਂਦਾ ਸੰਸਾਰ ਅਖਰੀ ਅਰਥ ਕਰਕੇ।
ਠੀਕ ਹੈ ਜੀ।
ਲੋੜ ਏ ਛਾਛ ਦੀ ਹੈ, ਲੋੜ ਏ ਸੰਸਾਰ ਦੀ ਹੈ। ਸੰਸਾਰ ਨੂੰ ਸੰਸਾਰੀ ਅਰਥ ਕਰਦੇ ਨੇ, ਸੰਸਾਰ ਦੀ ਲੋੜ ਹੈ, ਸੰਸਾਰੀ ਆਦਮੀ ਨੇ।
ਹੂੰ। ਠੀਕ ਹੈ।
ਉਹਨਾਂ ਨੇ ਤੱਤ ਤੇ ਲੈਣਾ ਕੀ ਹੈ?
ਹੂੰ।
ਉਹਨਾਂ ਦੇ ਮਤਲਬ ਦਾ ਨਹੀਂ ਤੱਤ ਸੰਸਾਰੀ ਆਦਮੀ ਦੇ।
ਠੀਕ ਹੈ। ਹਾਂਜੀ। ਉਡੈ ਤਾਂ ਬੇਗਲ ਬੇਗਲੇ, ਤਾਕੈ ਚੋਗ ਘਣੀ, ਪੰਖ ਟੁਟੇ ਫਾਹੀ ਪੜੀ, ਅਵਗੁਣ ਭੀੜ ਬਣੀ।
ਉੱਡੇ ਤਾਂ ਬੇਗੁਲ ਬੇਗਲੇ, ਜਿਹੜੇ ਉੱਡਦੇ ਨੇ ਨਾ ਉਹਨੇ ਬੇਗੁਲ
ਹੂੰ। ਅੱਛਾ ਜੀ।
ਬੇਗੁਲੇ ਬੇਗੁਰੇ
ਅੱਛਾ ਜੀ।
ਅਨੁਗੁਰੇ ਉੱਡਦੇ ਨੇ।
ਹੂੰ ਹੂੰ।
ਬੇਗੁਲ ਬੇਗੁਲੇ
ਹੂੰ
ਅੱਕਾਂ ਚੋਂ ਘੜੀ ਉਹ ਨਿਗਾਹ ਮਾਰਦੇ ਨੇ
ਹੂੰ
ਦੂਰ, ਉਧਰ ਚੋਗਾ ਜ਼ਿਆਦਾ ਹੈ, ਉਧਰ ਉਧਰ ਸੰਗਤ ਜ਼ਿਆਦਾ ਹੈ,
ਅੱਛਾ ਜੀ।
ਉਧਰ ਖਾਣ ਪੀਣ ਨੂੰ ਜ਼ਿਆਦਾ ਹੈ।
ਹੂੰ
ਜਿੱਧਰ ਚੋਗਾ ਜ਼ਿਆਦਾ ਉਧਰ ਮੁੜ ਜਾਂਦੇ ਨੇ, ਕੁਛ ਸੰਗਤ ਛੱਡ ਜਾਂਦੇ ਨੇ ਸੱਚ ਦੀ।
ਹੂੰ
ਉਹ ਬੇਗੁਲ ਬੇਗੁਲੇ ਨੇ
ਅੱਛਾ ਜੀ।
ਉੱਡੇ ਦਾ ਬੇਗੁਲ ਬੇਗੁਲੇ ਤਾਕਾਂ ਚੋਗ ਘੜੀ, ਪੰਖ ਟੁੱਟੇ ਫਾਈ ਪੜੀ, ਖੰਭ ਟੁੱਟ ਜਾਂਦੇ ਨੇ, ਫਾਈ ਪੈ ਜਾਂਦੀ ਹੈ।
ਹੂੰ ਤੱਕ। ਅੱਛਾ ਜੀ।
ਚੋਗਾ ਜਿੱਥੇ ਖੜਾ ਆ ਉਹ ਜਾਲ ਵੀ ਉਹਨੇ ਲਾਇਆ ਹੋਇਆ।
ਅੱਛਾ ਜੀ।
ਪੰਖ ਟੁੱਟੇ ਫਾਈ ਪੜੀ, ਅਵਗੁਣ ਦੀ ਭੀੜ ਬਣੀ, ਔਗਣਾਂ ਦੀ ਭੀੜ ਬਣ ਜਾਂਦੀ ਹੈ।
ਹੂੰ
ਔਗਣਾਂ 'ਚ ਫਸਾ ਲੈਂਦਾ ਉਹ,
ਠੀਕ ਹੈ ਜੀ।
ਔਗਣਾਂ ਦੇ ਜਾਲ 'ਚ ਫਸਾ ਲੈਂਦਾ, ਫਿਰ ਉਹ ਉੜਨ ਜੋਗਾ ਛੱਡਦਾ ਹੀ ਨਹੀਂ।
ਹੂੰ ਠੀਕ ਹੈ ਜੀ।
ਹਾਂ, ਜਿਹੜੇ ਮਨਮੁਖ ਦੇ, ਜਿਹੜੇ ਸਾਖਤਾਂ ਦੇ ਵੱਲ ਚਲੇ ਜਾਂਦੇ ਨੇ,
ਹੂੰ
ਜਿਹੜੇ ਗੁਰੂ ਘਰ ਨੂੰ ਛੱਡ ਕੇ ਸ੍ਰੀ ਚੰਦ ਮਗਰ ਲੱਗ ਗਏ, ਰਾਮ ਰਾਏ ਮਗਰ ਲੱਗ ਗਏ, ਧੀਰ ਮੱਲੀਆਂ ਮਗਰ ਲੱਗ ਗਏ, ਉਹਨਾਂ ਨਾਲ ਇਹੀ ਹੋਈ ਸੀ, ਉਹਨਾਂ ਪਰਥਾਏ ਹੈ ਗੱਲ ਇਹ।
ਅੱਛਾ ਜੀ।
ਜਿਹੜੇ ਗੁਰੂ ਘਰ ਨੂੰ ਛੱਡ ਕੇ ਧੀਰ ਮੱਲੀਏ ਰਾਮ ਰਈਏ ਹੋ ਗਏ ਸੀ ਨਾ, ਤਾਕਾਂ ਚੋਗ ਘੜੀ, ਉਹਨਾਂ ਦੇ ਪਰਥਾਏ ਹੈ ਇਹ ਇਸ਼ਾਰਾ।
ਹੂੰ ਅੱਛਾ ਜੀ। ਠੀਕ ਹੈ ਜੀ। ਬਿਨ ਸਾਚੇ ਕਿਉ ਛੂਟੀਐ, ਹਰ ਗੁਣ ਕਰਮ ਮਣੀ, ਆਪ ਛਡਾਏ ਛੂਟੀਐ ਵੱਡਾ ਆਪ ਧਣੀ।
ਫਿਰ ਸੱਚ ਕਿਉਂ ਛੁੱਟੀ ਹੈ? ਸੱਚ ਦੇ ਬਿਨਾਂ ਛੁਟਕਾਰਾ ਕਿਵੇਂ ਹੋ ਜੂ? ਸੱਚ ਤਾਂ ਉੱਥੇ ਹੈ ਨਹੀਂ, ਜਿੱਥੇ ਚੌਕ ਕੱਚੇ ਉੱਥੇ ਸੱਚ ਨਹੀਂ ਹੈ।
ਹੂੰ ਹਾਂ ਹਾਂ
ਫਿਰ ਸੱਚ ਕਿਉਂ ਛੁੱਟੀ ਹੈ?
ਹਾਂਜੀ। ਹਰ ਗੁਣ ਕਰਮੀ ਮਣੀ।
ਹਰ ਗੁਣ ਕਲਮ ਬਣੀ ਇਹ ਬਣੀ ਹੈ।
ਹੂੰ ਆਪ ਛਡਾਏ।
ਇਹਦੇ ਵਿੱਚ ਇਹਦੇ ਵਿੱਚ ਰਤਨ ਜਵਾਹਰ ਨੇ, ਮਾਣਕ ਮੋਤੀ ਤੇ ਨਾਮ ਧਨ।
ਅੱਛਾ ਜੀ। ਆਪ ਛਡਾਏ
ਆਪ ਛਡਾਏ ਛੁੱਟ ਕੇ
ਵੱਡਾ ਆਪ ਧਣੀ।
ਵੱਡਾ ਆਪ ਧਨੀ। ਜਦੋਂ ਆਪ ਛਡਾਉਂਦਾ ਫੇਰ ਛੁਟਕਾਰਾ ਹੁੰਦਾ, ਵੱਡਾ ਧਨੀ ਹੈ ਉਹ।
ਹੂੰ
ਉਹਦੇ ਹੁਕਮ ਨਾਲ ਛੁਟਕਾਰਾ ਹੁੰਦਾ, ਉਹਦਾ ਹੁਕਮ ਹੁੰਦਾ ਫਿਰ ਕੌਣ ਰੱਖ ਲੂਗਾ?
ਠੀਕ। ਹੂੰ
ਉਹਦੇ ਹੁਕਮ ਨੂੰ ਕੌਣ ਨਹੀਂ ਮੰਨੂਗਾ?
ਠੀਕ ਹੈ ਜੀ।
ਹਾਂਜੀ, ਗੁਰ ਪ੍ਰਸਾਦੀ ਛੁੱਟੀਐ, ਕਿਰਪਾ ਆਪ ਕਰੇ, ਆਪਣੇ ਹੱਥ ਵਡਾਈਐ, ਜੈ ਭਾਵੈ ਤੈ ਦੇ।
ਗੁਰ ਪ੍ਰਸਾਦੀ ਛੂਟੀ ਹੈ, ਕਿਰਪਾ ਆਪ ਕਰੇ। ਕਿਰਪਾ ਨਾਲ ਛੁਟਕਾਰਾ ਹੁਣ ਪ੍ਰਸਾਦੀ ਜਦੋਂ ਦੀ ਕਿਰਪਾ ਹੋਣੀ ਹੈ, ਛੁਟਕਾਰਾ ਹੋ ਜਾਣ।
ਆਪਣੇ ਹੱਥ
ਕਰਤੇ ਹੱਥ ਜੈ ਭਾਵੇ ਤੈ ਦੇ, ਵਡਿਆਈਆਂ ਉਹਦੇ ਹੱਥ ਚ ਨੇ, ਜਿਹਨੂੰ ਮਰਜ਼ੀ ਦੇਵੇ।
ਠੀਕ ਹੈ ਜੀ।
ਵਡਿਆਈਆਂ ਤਾਂ ਉਹਦੇ ਹੱਥ 'ਚ ਨੇ।
ਹਾਂਜੀ, ਆਪਣੇ ਹੱਥ ਵਡਾਈਆਂ ਜੈ ਭਾਵੇ ਤੈ ਦੇ।
ਹਾਂਜੀ, ਉਹਨੇ ਵਡਿਆਈਆਂ ਸਾਰੀਆਂ ਆਪਣੇ ਹੱਥ 'ਚ ਰੱਖੀ ਲਈ, ਜਿਹਨੂੰ ਚਾਹੁੰਦਾ ਦਿੰਦਾ।
ਹੂੰ, ਠੀਕ ਹੈ ਜੀ।